ਕਿ ਪੋਸ਼ਣ ਮਤਲਬ ਬੈਲੈਂਸ ਡਾਈਟ ਦੀ ਕੀ ਇੰਪੋਰਟੈਂਸ ਆ। ਅੱਜ ਕੱਲ੍ਹ ਦੇਖੋ, ਸਾਰੇ ਬੱਚੇ ਜ਼ਿਆਦਾ ਜੰਕ ਫੂਡ ਹੀ ਲੈਂਦੇ ਆ, ਹਨਾ? ਉਹਨਾਂ ਨੂੰ ਮੋਸਟਲੀ ਜੰਕ ਫੂਡ ਚੰਗਾ ਲੱਗਦਾ, ਜਦ ਕਿ ਉਹ 'ਚ ਕੋਈ ਵੀ ਨਿਊਟ੍ਰੀਐਂਟਸ ਨਹੀਂ ਹੁੰਦਾ। ਉਹ ਸਾਡੀ ਗਰੋਥ ਤੇ ਵੀ ਬੈਡ ਇਫੈਕਟ ਪਾਉਂਦੇ ਆ। ਸਾਨੂੰ ਉਹਦਾ ਕੋਈ ਫਾਇਦਾ ਨਹੀਂ। ਸਾਨੂੰ ਕੀ ਲੈਣਾ ਚਾਹੀਦਾ? ਬੈਲੈਂਸ ਡਾਈਟ, ਕਿਉਂਕਿ ਬੈਲੈਂਸ ਡਾਈਟ ਹੈ ਕੀ ਆ, ਜਿਹਦੇ 'ਚ ਪ੍ਰੋਟੀਨ, ਕਾਰਬੋਹਾਈਡਰੇਟ,
ਆਰਾਮ ਨਾਲ ਮਨਜੀਤ ਮੈਡਮ, ਸਲੋ, ਆਰਾਮ ਨਾਲ ਦੱਸੋ।
ਸਾਰੇ ਜਿਹੜੇ ਆ ਨਾ ਪ੍ਰੋਪਰ ਅਮਾਉਂਟ ਵਿੱਚ ਹੋਣ, ਠੀਕ ਅਮਾਉਂਟ ਵਿੱਚ ਹੋਣ, ਉਹ ਸਾਨੂੰ ਰੋਜ਼ ਲੈਣੇ ਚਾਹੀਦੇ ਆ, ਕਿਉਂਕਿ ਹਰ ਨਿਊਟ੍ਰੀਐਂਟਸ ਦੀ ਆਪਣੀ ਇੱਕ ਵੈਲਿਊ ਆ, ਕੀਮਤ ਆ ਸਾਡੀ ਬਾਡੀ ਲਈ, ਉਹਦਾ ਦਾ ਗੁੱਡ ਇਫੈਕਟਸ ਪੈਂਦਾ ਆ। ਆਪਾਂ ਕੀ ਕਰਨਾ, ਪੂਰੇ ਹਫਤੇ ਤੁਹਾਨੂੰ ਦੱਸਣਾ ਕਿ ਤੁਸੀਂ ਆਹ ਵਾਲੀ ਡਾਈਟ ਲੈਣੀ ਆ। ਉਹ
ਹੋਰ ਚੀਜ਼ ਦਾ ਧਿਆਨ ਰੱਖਣਾ ਪੈਣਾ ਕਿ ਡਾਈਟ ਦੇ ਨਾਲ ਸਾਨੂੰ ਆਪਣੇ ਆਲੇ ਦੁਆਲੇ ਦੀ, ਆਪਣੀ ਬਾਡੀ ਦੀ ਹਾਈਜੀਨਿਕ ਜਿਹੜੀ ਸਫਾਈ ਆ, ਉਹ ਵੀ ਕਿੱਦਾਂ ਰੱਖਣੀ ਆ, ਠੀਕ ਆ? ਕਿਉਂਕਿ ਖਾਣੇ ਤੋਂ ਪਹਿਲਾਂ ਸਾਨੂੰ ਹੈਂਡ ਵਾਸ਼ ਕਰਨੀ ਚਾਹੀਦੀ ਆ, ਕਿਉਂਕਿ ਅਸੀਂ ਹੈਂਡ ਵਾਸ਼ ਕਰਾਂਗੇ ਤਾਂ ਹੀ ਸਾਡੀ ਬਾਡੀ 'ਚ ਕੋਈ ਵੀ ਬੈਕਟੀਰੀਆ ਐਂਟਰ ਨਹੀਂ ਕਰੂਗਾ ਤੇ ਸਾਨੂੰ ਜਿਹੜਾ ਹੈ ਹੈਲਦੀ ਡਾਈਟ ਦਾ ਜ਼ਿਆਦਾ ਫਾਇਦਾ ਮਿਲੂਗਾ। ਤੇ ਖਾਣਾ ਖਾਣ ਤੋਂ ਬਾਅਦ ਵੀ ਹੈਂਡ ਵਾਸ਼ ਕਰਨੀ ਆ, ਠੀਕ ਆ? ਇਹ ਸਾਰੇ ਬਾਰੇ ਦੱਸਿਆ ਜਾਊਗਾ ਤੇ ਤੁਹਾਨੂੰ ਉਹਦੇ ਰਿਗਾਰਡਿੰਗ ਜਿਹੜੇ ਆ ਪੂਰੇ ਹਫਤੇ ਜਿਹੜੇ ਤੁਹਾਨੂੰ ਕਵਿਤਾ ਮੁਕਾਬਲਾ, ਠੀਕ ਆ, ਲੇਖਣ ਮੁਕਾਬਲਾ, ਉਹਦੇ ਰਿਗਾਰਡਿੰਗ ਜਿਹੜੇ ਚਾਰਟ ਆ, ਮਾਡਲ ਆ, ਉਹ ਵੀ ਤੁਹਾਡੇ। ਪਿਛਲੇ ਹਫਤੇ ਨਸ਼ਿਆਂ ਦੇ ਵਿਰੁੱਧ, ਡਰੱਗਸ ਦੇ ਅਕੋਰਡਿੰਗ ਸਰਕਾਰ ਨੇ ਜਿਹੜੀ ਆ ਇੱਕ ਮੁਹਿੰਮ ਚਲਾਈ ਸੀ, ਯੁੱਧ ਨਸ਼ਿਆਂ ਵਿਰੁੱਧ। ਉਸ ਮੁਹਿੰਮ ਨੂੰ ਚਲਾਉਣ ਦਾ ਕੀ ਲੋੜ ਪਈ ਸਰਕਾਰ ਨੂੰ? ਐਨੀ ਕੁ ਐਮਰਜੈਂਸੀ ਆਈ ਸੀ ਕਿ ਉਹ ਹੀ ਮੁਹਿੰਮ ਉਹਨਾਂ ਨੂੰ ਕਿਉਂ ਲੋੜ ਪਈ? ਕਿਉਂ? ਕਿਉਂਕਿ ਦੇਖੋ, ਅੱਜ ਕੱਲ੍ਹ ਜਿਹੜੀ ਸੁਸਾਇਟੀ ਆ ਨਾ, ਉਹ 'ਚ ਸਭ ਤੋਂ ਵੱਡੀ ਬੁਰਾਈ ਜਿਹੜੀ ਆ ਉਹ ਡਰੱਗਸ ਦੀ ਆ। ਜਿੰਨੇ ਵੀ ਯੰਗਸਟਰ ਆ, ਨੌਜਵਾਨ ਆ, ਚਾਹੇ ਉਹ ਗਰਲਸ ਆ, ਚਾਹੇ ਉਹ ਬੁਆਏਜ਼ ਆ, ਸਾਰਿਆਂ ਨੂੰ ਜਿਹੜੀ ਆ ਆਪਾਂ ਕੀ ਕਰਦੇ ਆ, ਗਲਤ ਕੰਮ ਕਰਦੇ ਆ ਉਹਨੂੰ ਲੈਣ ਵਾਸਤੇ। ਫਿਰ ਕੀ ਆਪਾਂ ਦੇਖਿਆ ਕਿ ਮੀਡੀਆ ਵਿੱਚ ਹਮੇਸ਼ਾ ਦੇਖਦੇ ਕਿ ਡਰੱਗਸ ਦੇ ਜਿਹੜੇ ਆ ਨਾ ਜ਼ਿਆਦਾ ਸਾਨੂੰ ਨਿਊਜ਼ ਮਿਲਦੀਆਂ, ਕਿਉਂਕਿ ਡਰੱਗਸ ਲੈਣ ਤੇ ਹੀ ਕਈ ਵਾਰ ਸਾਡੇ ਕੋਈ ਇੱਦਾਂ ਦਾ ਕ੍ਰਾਈਮ ਹੁੰਦਾ ਕਿ ਅਸੀਂ ਉਹਦੀ ਕੋਈ ਮਾਫੀ ਵੀ ਨਹੀਂ ਮਿਲਦੀ ਸਾਨੂੰ, ਠੀਕ ਆ? ਉਹ ਮਾਫੀ ਦੇ ਲਾਇਕ ਹੀ ਨਹੀਂ ਹੁੰਦਾ। ਆਪਾਂ ਜਦੋਂ ਜਨਮ ਲੈਂਦੇ ਨਾ, ਸਾਡੇ ਪੇਰੈਂਟਸ ਕੀ ਸੋਚਦੇ ਆ ਕਿ ਸਾਡਾ ਬੱਚਾ ਵੱਡਾ ਹੋ ਕੇ ਚੰਗੇ ਤੋਂ ਚੰਗੇ ਕੰਮ ਕਰੇ, ਸਾਡੇ ਸੁਪਨਿਆਂ ਨੂੰ ਸਾਕਾਰ ਕਰੇ।
ਸਿਰਫ ਤੁਹਾਡੀ ਸਿਹਤ 'ਤੇ ਨਹੀਂ, ਤੁਹਾਡੇ ਭਵਿੱਖ 'ਤੇ ਹੀ ਬੜਾ ਅਸਰ ਪਾਉਂਦੇ ਹਨ। ਮਾਦਕ ਪਦਾਰਥਾਂ ਦੀ ਲਤ ਕਦੇ ਵੀ ਤੁਹਾਨੂੰ ਖੁਸ਼ ਨਹੀਂ ਕਰ ਸਕਦੀ, ਬਲਕਿ ਇਹ ਤੁਹਾਡੇ ਜੀਵਨ ਨੂੰ ਵੈਰਾਗੀ ਅਤੇ ਨਿਰਾਸ਼ਾ ਵਿੱਚ ਬਦਲ ਦਿੰਦੀ ਹੈ। ਇਹ ਸਿਰਫ ਸਰੀਰ ਲਈ ਖਤਰਨਾਕ ਨਹੀਂ। ਨਸ਼ੀਲੇ ਪਦਾਰਥਾਂ ਦਾ ਇਸਤੇਮਾਲ ਸ਼ੁਰੂ ਵਿੱਚ ਸ਼ਾਇਦ ਕੁਝ ਸਫਾ ਲੱਗਦਾ ਹੋਵੇ, ਪਰ ਜਿਵੇਂ ਜਿਵੇਂ ਇਹ ਆਦਤ ਬਣਦੀ ਹੈ, ਵਿਅਕਤੀ ਸਿਰਫ ਆਪਣੇ ਪਰਿਵਾਰ, ਦੋਸਤਾਂ ਅਤੇ ਆਪਣੀ ਸਿਹਤ ਨੂੰ ਨਹੀਂ, ਸਗੋਂ ਸਮਾਜ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ। ਇੱਕ ਵਿਅਕਤੀ ਜੋ ਨਸ਼ਿਆਂ ਦਾ ਇਸਤੇਮਾਲ ਕਰਦਾ ਹੈ, ਉਹ ਸਮਾਜ ਨਹੀਂ ਸਮਝ ਨਹੀਂ ਪਾਉਂਦਾ।
ਜਿਹੜਾ ਕਿ ਤੁਸੀਂ ਵਰਤਦੇ ਚਿੱਟਾ, ਹਨਾ, ਜਿਹਨੂੰ ਤੁਸੀਂ ਚਿੱਟੀਆਂ ਕਮੀਜ਼ਾਂ ਵੀ ਪਾਈਆਂ, ਜਿਹੜਾ ਕਿ ਤੁਹਾਡੇ ਜੀਵਨ ਨੂੰ ਕਾਲਾ ਕਰ ਦਿੰਦਾ। ਇੱਥੇ ਬੜੇ ਖੜੇ ਆ ਜਿਹੜੇ ਵੈਸੇ ਹੀ ਬਿਨਾਂ ਡਰੱਗਸ ਤੋਂ ਵੀ ਉਸ ਜ਼ੋਨ 'ਚ ਚਲੇ ਗਏ ਆ ਜਿਹਦੇ ਵਿੱਚ ਸ਼ਾਇਦ ਉਹਨਾਂ ਦੀ ਸ਼ੁਰੂਆਤ ਆ, ਕਿਉਂਕਿ ਪੁੱਤਰ ਜੀ, ਇਕੱਲੇ ਮਾਂ-ਬਾਪ ਹੀ ਨਹੀਂ ਸ਼ਕਲਾਂ ਵੇਖ ਕੇ ਪਛਾਣ ਲੈਂਦੇ, ਸਕੂਲੇ ਪੜ੍ਹਾਉਣ ਵਾਲੇ ਅਧਿਆਪਕ ਵੀ ਸ਼ਕਲਾਂ ਵੇਖ ਕੇ ਤੇ ਬਦਲਦਾ ਤੁਹਾਡਾ ਬਿਹੇਵੀਅਰ ਵੇਖ ਕੇ ਪਤਾ ਲੱਗ ਜਾਂਦਾ ਸਾਰਾ ਕੁਝ। ਕਿੰਨਾ ਕੁਛ ਹੀ ਡਿਪਾਰਟਮੈਂਟ ਨੇ ਇਕੱਠਾ ਕੀਤਾ ਹੋਇਆ। ਮੈਡਮ ਪਹਿਲਾਂ ਪੋਸ਼ਣ ਬਾਰੇ ਬੋਲ ਕੇ ਗਏ ਆ। ਪੋਸ਼ਣ ਮਾਹ ਤੇ ਬੋਲਦਿਆਂ ਬੋਲਦਿਆਂ ਹੀ ਸਾਡੇ ਐਟ ਪ੍ਰੈਜ਼ੈਂਟ ਦੋ ਬੱਚੇ ਆ, ਇੱਕ ਛੋਟਾ ਜਿਹਾ ਜਿਹੜਾ ਕਿ ਬੈਠ ਗਿਆ, ਉਹਦੇ ਕੋਲ ਖਲੋਤਾ ਨਹੀਂ ਜਾਣ ਡਿਆ। ਇੱਕ ਨੇ ਉਧਰ ਵੋਮਿਟ ਕਰ ਦਿੱਤੀ, ਉਲਟੀ ਕਰ ਦਿੱਤੀ ਆ। ਸ਼ਾਇਦ ਅਸੀਂ ਵੀ ਉਹ ਕਾਰਵਾਈਆਂ ਪਾ ਦਿੰਨੇ ਆ ਤੇ ਤੁਸੀਂ ਵੀ ਇਹਨਾਂ ਗੱਲਾਂ ਤੋਂ ਬਹੁਤ ਦੂਰ ਜਾ ਚੁੱਕੇ ਹੋਏ ਜੇ, ਇਹਨਾਂ ਗੱਲਾਂ ਨੂੰ ਸਮਝਦੇ ਹੀ ਨਹੀਂ ਹੈਗੇ ਵੀ ਅਸੀਂ ਕੀ ਖਾਣਾ। ਤੁਸੀਂ ਸਵੇਰੇ ਘਰ ਮੰਮੀ ਪਾਪਾ ਨਾਲ ਲੜ ਕੇ ਭਾਵੇਂ ਉਹਨਾਂ ਦੀ ਬਣਾਈ ਰੋਟੀ ਨਹੀਂ ਖਾਂਦੇ ਹੋਣੇ, ਆਉਂਦੇ ਆਉਂਦੇ ਦੁਕਾਨ ਤੋਂ ਕੁਰਕੁਰੇ ਜਾਂ ਇਹੋ ਜਿਹਾ ਕੁਝ ਲੈ ਕੇ ਖਾ ਲੈਂਦੇ ਜੇ। ਨਹੀਂ ਕਹਿ ਕੇ ਤੁਸੀਂ ਗੰਦ ਮੰਦ ਖਾਂਦੇ ਜੇ ਲੈ ਕੇ, ਜਿਹੜਾ ਤੁਹਾਨੂੰ ਬਿਮਾਰ ਕਰਦਾ ਆ। ਉਮਰ ਹੈ, ਛੋਟਾ ਜਿਹਾ ਬੱਚਾ, ਇਸ ਉਮਰ 'ਚ ਤੇ ਆ ਕੇ ਪਹਿਲਾਂ ਸਕੂਲਾਂ 'ਚ ਬੱਚੇ ਘੰਟਾ ਘੰਟਾ ਖੇਡ ਕੇ ਥੱਕ ਜਾਂਦੇ ਹੁੰਦੇ ਸੀ, ਫਿਰ ਵੀ ਸਾਰਾ ਕਦੀ ਬਹੁਤ ਰੇਅਰ ਇੱਕ ਅੱਧੀ ਅਸੀਂ ਵੇਖਦੇ ਹੁੰਦੇ ਸਾਂ ਵੀ ਕੋਈ ਬੱਚਾ ਕਦੀ ਕਤਾਈ ਕੋਈ ਇਸ ਤਰ੍ਹਾਂ ਬੈਠਾ ਹੋਊਗਾ, ਅਦਰਵਾਈਜ਼ ਕਦੀ ਆਹ ਚੀਜ਼ ਵੇਖੀ ਨਹੀਂ। ਹੁਣ ਹਰ ਦੂਸਰੇ ਦੇ ਨਾਲ ਛੋਟਾ ਜਿਹਾ ਬੱਚਾ, ਇਹਨੂੰ ਕੀ ਪ੍ਰੋਬਲਮ ਹੈ? ਬਹੁਤ ਆਪਣੇ ਮਾਤਾ ਪਿਤਾ ਆਪਣੇ ਬੱਚੇ ਨੂੰ ਮਾੜੀ ਚੀਜ਼ ਨਹੀਂ ਦਿੰਦਾ ਹੈ। ਜੋ ਆਪ ਖਾਂਦੇ ਆ, ਕਈ ਵਾਰੀ ਤਾਂ ਵਿਚਾਰੇ ਸ਼ਾਇਦ ਆਪ ਉਹ ਨਾ ਖਾ ਕੇ ਤੁਹਾਡੇ ਲਈ ਉਹ ਜ਼ਰੂਰ ਰੱਖਦੇ ਹੋਣਗੇ ਵੀ ਸਾਡੇ ਬੱਚੇ ਨੇ ਆ ਖਾ ਕੇ ਜਾਣਾ, ਦਹੀਂ ਇੰਨਾ ਵਾ, ਮੇਰਾ ਪੁੱਤ ਖਾ ਜਾਵੇ, ਮੇਰੀ ਧੀ ਖਾ ਜਾਵੇ। ਇਹ ਮਾਪਿਆਂ ਦੇ ਮਨ ਵਿੱਚ ਹੁੰਦਾ ਹੈ। ਪਰ ਜੇ ਤੁਸੀਂ ਉਹਨਾਂ ਨੂੰ ਇਹ ਮੌਕਾ ਦਿਓਗੇ, ਉਹਨਾਂ ਨੇ ਤੁਹਾਨੂੰ ਤੋਰਨਾ ਵਾ ਸਵੇਰੇ ਸਕੂਲ ਵੱਲ। ਹਰ ਜਿਸ ਤਰ੍ਹਾਂ ਨੌਕਰੀ ਤੇ ਜਾਂਦੇ ਆ ਨਾ ਸਾਰੇ ਖੁਸ਼ ਹੋ ਕੇ, ਇਸ ਤਰ੍ਹਾਂ ਹੀ ਬੇਟੇ ਹਰ ਮਾਂ-ਬਾਪ ਆਪਣੇ ਬੱਚੇ ਨੂੰ ਸਕੂਲ ਤੋਰਦਾ ਵਾ ਕਿਸੇ ਇੱਕ ਲੰਬੀ ਆਸ ਦੇ ਨਾਲ, ਬੜਾ ਉਹਦਾ ਭਵਿੱਖ ਬਾਰੇ ਸੋਚ ਕੇ ਵੀ ਆਉਣ ਹੋਊਗਾ। ਉਸ ਉਹਦੀਆਂ ਸੋਚਾਂ ਉਹਦੀਆਂ ਸੋਚਾਂ ਇਹ ਨਹੀਂ ਕਿ ਕੌਣ ਕਿਹਦੀ ਵੇਟ ਕਰਦਾ। ਪਲੱਸ ਟੂ ਚ ਪੜਨ ਵਾਲੇ ਬੱਚੇ ਆਹੀ ਉਹ ਉਹ ਆਉਂਦਾ ਪਿਆ, ਕਿਉਂ ਉਹਨੂੰ ਚੁੱਕ ਕੇ ਲਿਆਉਣਾ? ਕਿਉਂ ਮਨਮੀਤ? ਬਹੁਤ ਵੱਡੀ ਤੁਹਾਡੇ ਤੇ ਜ਼ਿੰਮੇਵਾਰੀ ਆ। ਜਿਹੜੀਆਂ ਗੱਲਾਂ ਤੁਹਾਨੂੰ ਸਮਝਾਈਆਂ ਜਾਂਦੀਆਂ ਵਾ, ਇੱਥੇ ਕਾਫੀ ਬੱਚੇ ਆ ਔਰ ਉਹਨਾਂ ਬੱਚਿਆਂ ਨੂੰ ਮੈਂ ਅੱਜ ਫੇਰ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਨੂੰ ਕਿਸੇ ਪ੍ਰੋਬਲਮ ਕਰਕੇ ਅਸੀਂ ਕੰਧ ਵਿੱਚ ਕੱਢਿਆ ਸੀ, ਅਜੇ ਉਹ ਪ੍ਰੋਬਲਮ ਸਾਡੇ ਕੋਲੋਂ ਸੋਲਵ ਨਹੀਂ ਹੋਈ। ਪਹਿਲਾਂ ਅਸੀਂ ਰਿਟਨ ਵਿੱਚ ਲੈਣਾ, ਫਿਰ ਅਸੀਂ ਕਲਾਸ ਵਿੱਚ ਬਿਠਾਉਣਾ।